ਪਹਿਲਾਂ ਵੀ ਪੋਲੀਟੀਕਲ ਬੌਸਸ ਰਿਸ਼ਵਤਖੋਰੀ ਚ ਇਨਵੋਲਵਡ ਸੀ, ਹੁਣ ਵਾਲਾ ਤੇ ਪੁਰਾਣੇ ਵਾਲੇ ਦਾ ਵੀ ਪਿਓ ਹੈ।
ਲੋੜ ਨਹੀਂ, ਬਹੁਤ ਲੋਕ ਬਕਵਾਸ ਕਰਦੇ ਆ, ਉਹ ਕਰਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਇੱਕ ਇੱਕ ਲੱਖ ਰੁਪਈਆ ਅਫਸਰ ਤੋਂ ਰਿਸ਼ਵਤ ਲੈ ਲੈਂਦਾ, ਵੀਡੀਓ ਤੋਂ ਸਿੱਧੇ ਸ਼ਬਦਾਂ 'ਚ ਮੈਂ ਦੱਸ ਰਿਹਾ।
ਮੈਂ ਦਾਅਵੇ ਨਾਲ ਕਹਿੰਦਾ ਵੀ ਮੇਰੀ ਜੁੱਤੀ ਵਰਗਾ ਵੀ ਨਹੀਂ, ਵੀ ਮੇਰੀ ਜੁੱਤੀ ਵਰਗਾ ਵੀ ਨਹੀਂ।
ਜੇ ਸਰਕਾਰ ਸੋਚੇ ਕਿ ਸੁਲਤਾਨਪੁਰ ਦੇ ਵਿੱਚ ਲੋਕਾਂ ਤੋਂ ਪੈਸੇ ਲੈ ਕੇ ਧੱਕਾ ਕਰਕੇ ਤੇ ਆਪਣੀ ਇਮਾਨਦਾਰੀ ਦੀ ਕਮਾਈ ਚੋਂ ਕੋਈ ਪੈਸੇ ਦੇ ਦਊਗਾ, ਉਹ ਨਹੀਂ ਦੇਣ ਦਊਗਾ।
ਸੋ ਇਹ ਝੂਠੀਆਂ ਐਵੀਡੈਂਸ ਪੈਦਾ ਕਰ ਸਕਦਾ ਹੈ, ਤਾਕਤ ਹੈ, ਪੈਸਾ ਹੈ।
ਕਿ ਸਿਸਟਮ ਪ੍ਰੋਪਰਲੀ ਚੱਲਣਾ ਚਾਹੀਦਾ, ਇੰਟਰਫੇਰੈਂਸ ਪੋਜ਼ਿਟਿਵ ਹੋਣੀ ਚਾਹੀਦੀ ਆ, ਨੈਗੇਟਿਵ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ।
ਸ਼ਰਾਬ ਨਾ ਵੰਡੀਂ, ਨਸ਼ੇ ਨਾ ਵੰਡੀਂ ਤੇ ਮੇਰੇ ਨਾਲ ਇਲੈਕਸ਼ਨ ਲੜ ਲਵੀਂ, ਜੇ ਮੈਂ ਹਾਰ ਜਾਨਾ ਤੇ ਸਾਰੀ ਜ਼ਿੰਦਗੀ ਤੇਰੀ ਚਾਕਰੀ ਕਰੂੰਗਾ।
ਐਮਐਸਪੀ ਦੀ ਜਿਹੜੀ ਸਾਡੀ ਮੰਗ ਇਲਾਕੇ ਦੀ ਹੈਗੀ ਆ ਪੰਜਾਬ ਦੇ ਵਿੱਚ, ਉਹਦੇ ਬਾਰੇ ਕੋਈ ਡਿਸੀਜਨ ਨਹੀਂ ਲਿਆ।
ਜੇ ਇਹਦੇ 'ਚ ਇੰਨੀ ਵੀ ਗੈਰਤ ਹੈਗੀ ਹੈ, ਇੰਨੀ ਕੁ ਗੈਰਤ, ਮੈਂ ਗਿਆਰਾਂ ਤਰੀਕ ਨੂੰ ਸਵੇਰੇ ਨੌਂ ਵਜੇ ਬੇਰ ਸਾਹਿਬ ਜਾਊਂਗਾ, ਨਹਾ ਧੋ ਕੇ ਆ ਜਾ ਪਰਮਾਤਮਾ ਦੀ ਕਚਹਿਰੀ 'ਚ। ਜੇ ਕੋਈ ਝੂਠ ਬੋਲੂਗਾ, ਪਿੱਛੇ ਵੀ ਸਜ਼ਾ ਮਿਲੀਆਂ ਲੋਕਾਂ ਨੂੰ ਔਰ ਮਿਲੂ। ਦਸ ਰੁਪਏ ਛੱਡੋ, ਇੱਕ ਪੈਸੇ ਦੀ ਕਰਪਸ਼ਨ ਮੈਂ ਕੀਤੀ ਹੋਵੇ, ਮੈਂ ਸਹੁੰ ਖਾਊਂਗਾ ਔਰ ਇਹ ਵੀ ਸਹੁੰ ਖਾਵੇ। ਆ ਜਾਵੇ ਜੇ ਹੁਣ ਇਹ 'ਚ ਗੈਰਤ ਹੈ ਤੇ।
SultanpurLodhi ਤੋਂ ਵਿਧਾਇਕ ਰਾਣਾ ਇਦਰਪ੍ਰਤਾਪ ਸਿੰਘ ਅਤੇ ਮੌਜੂਦਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਆਹਮੋ ਸਾਹਮਣੇ ਹਨ। ਬੀਤੇ ਕੱਲ੍ਹ ਹੀ ranainderpartap Singh ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਰੋਪ ਲਗਾਏ ਗਏ ਸਨ ਕਿ SultanpurLodhi ਤਹਿਸੀਲ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਆਓ ਪਹਿਲਾਂ ranainderpartap Singh ਦੇ ਆਰੋਪ ਸੁਣਾਉਂਦੇ ਹਾਂ।
ਇੰਨਾ ਲੰਮਾ ਸਮਾਂ ਹੋ ਗਿਆ, ਫਿਰ ਵੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ। ਜਿਵੇਂ ਦੇਖਿਆ ਗਿਆ ਕਿ ਐਸਡੀਐਮ ਨਾਲ ਸਾਡੀ ਪਹਿਲਾਂ ਵੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਦੋ ਵਿਭਾਗਾਂ ਦਾ
ਕਨਫਿਊਜ਼ਨ ਹੀ ਇਹ ਸੀ ਵੀ ਪੈਪ ਪਾਉਣੇ ਕਿੰਨੇ ਆ। ਸੀਵਰੇਜ ਕਹਿੰਦਾ ਰੂਰਲ ਏਰੀਆ ਮੈਂ ਨਹੀਂ ਪਾ ਸਕਦਾ, ਪੀਡਬਲਯੂਡੀ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ, ਸੀਵਰੇਜ ਪਾਈਪ ਮੇਰੇ ਅੰਡਰ ਨਹੀਂ ਆਉਂਦੇ।
ਜ਼ਿੰਮੇਵਾਰੀਆਂ।
ਸੋ ਡਿਸੀਜਨ ਮੈਂ ਹੁਣੀ ਸਰਪੰਚ ਸਾਹਿਬ ਤਲਵੰਡੀ ਚੌਧਰੀਆਂ ਨਾਲ ਬਹਿ ਕੇ ਲੈ ਕੇ ਆਇਆ ਕਿ ਪੰਚਾਇਤ ਆਪਦੇ ਪੱਲਿਓਂ ਪਾਈਪਾਂ ਦੇ ਪੈਸੇ ਦੇ ਕੇ ਪਾਈਪ ਸਟਾਏਗੀ ਕੱਲ੍ਹ ਤੱਕ, ਤੇ ਅਗਲੇ ਦੋਵਾਂ ਦਿਨਾਂ 'ਚ ਕੰਸਰਨਡ ਡਿਪਾਰਟਮੈਂਟ ਪਾਈਪ ਪਾ ਕੇ ਦੇਣਗੇ।
ਰਿਸ਼ਵਤਖੋਰੀ ਦਾ ਬਹੁਤ ਬੋਲਬਾਲਾ, ਕਾਫੀ ਵਿਭਾਗਾਂ ਦੇ ਵਿੱਚ ਅ, ਜਿਹੜੇ ਕਰਮਚਾਰੀ ਨੇ ਜਾਂ ਕੋਈ ਅਧਿਕਾਰੀ।
ਪਰਿਵਾਰ ਦੇ ਮੀਟਰ ਲਾਉਣ ਦੀ ਗੱਲ ਕਰਦੇ ਆ, ਮੈਂ ਇੱਕ ਪਰਿਵਾਰ ਕੱਲ੍ਹ ਮੈਨੂੰ ਲੱਭਿਆ, ਉਹਦਾ ਛੇ ਮਹੀਨੇ ਤੋਂ ਮੀਟਰ ਕੈਂਸਲ ਨਹੀਂ ਹੋ ਰਿਹਾ। ਲਾਉਣਾ ਤੇ ਇੱਕ ਦੂਰ ਦੀ ਗੱਲ, ਜਿੱਥੇ ਦੀ ਰਿਸ਼ਵਤਖੋਰੀ ਦੀ ਗੱਲ ਹੈ। ਪਹਿਲਾਂ ਵੀ ਪੋਲੀਟੀਕਲ ਬੌਸਸ ਰਿਸ਼ਵਤਖੋਰੀ ਚ ਇਨਵੋਲਵਡ ਸੀ ਤੇ ਹੁਣ ਵਾਲਾ ਤੇ ਪੁਰਾਣੇ ਵਾਲੇ ਦਾ ਵੀ ਪਿਓ ਹੈ।
ਖੁੱਲ੍ਹ ਕੇ ਇੱਕ ਇੱਕ ਲੱਖ ਰੁਪਈਆ ਅਫਸਰ ਤੋਂ ਰਿਸ਼ਵਤ ਲੈ ਲੈਂਦਾ, ਵੀਡੀਓ ਤੋਂ ਸਿੱਧੇ ਸ਼ਬਦਾਂ 'ਚ ਮੈਂ ਦੱਸ ਰਿਹਾ। ਤਾਂ ਸਾਡਾ ਕੰਸਰਨਡ ਬੀਡੀਓ ਹੈ ਵਾਟਾਂ ਵਾਲੀ ਵਾਲੇ ਸਰਪੰਚ ਤੋਂ ਦੋ ਲੱਖ ਰੁਪਈਆ ਲਿਆ ਉਹਨੇ। ਜੇ ਸਰਕਾਰ ਸੋਚੇ ਕਿ ਸੁਲਤਾਨਪੁਰ ਦੇ ਵਿੱਚ ਲੋਕਾਂ ਤੋਂ ਪੈਸੇ ਲੈ ਕੇ ਧੱਕਾ ਕਰਕੇ ਤੇ ਆਪਣੀ ਇਮਾਨਦਾਰੀ ਦੀ ਕਮਾਈ ਚੋਂ ਕੋਈ ਪੈਸੇ ਦੇ ਦਊਗਾ, ਉਹ ਨਹੀਂ ਦੇਣ ਦਊਗਾ।
ਏਡੇ ਵੱਡੇ ਐਲੀਗੇਸ਼ਨ ਲੱਗ ਰਹੇ ਤੇ
ਦੇਖੋ, ਕਾਰਵਾਈ ਤੇ ਸਰਕਾਰ ਨੇ ਕਰਨੀ। ਅੱਜ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਜਾ ਰਹੇ ਰਜਿਸਟਰ ਜਿੱਥੇ ਸਰਪੰਚ ਬਣੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਿਸਟਮ ਪ੍ਰੋਪਰਲੀ ਚੱਲਣਾ ਚਾਹੀਦਾ, ਇੰਟਰਫੇਰੈਂਸ ਪੋਜ਼ਿਟਿਵ ਹੋਣੀ ਚਾਹੀਦੀ ਆ, ਨੈਗੇਟਿਵ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ।
ਹਾਂਜੀ, ਕੇਂਦਰ ਸਰਕਾਰ।
ਦੇਖੋ, ਜੇ ਪੰਜਾਬ ਦੀ ਗੱਲ ਕਰੀਏ ਤਾਂ ਅਸੀਂ ਖੇਤੀਬਾੜੀ ਸੂਬਾ ਤੇ ਪੰਜਾਬ ਦੀ ਖੇਤੀਬਾੜੀ ਨੂੰ ਪ੍ਰਮੋਟ ਕਰਨ ਲਈ, ਐਫੀਸ਼ੀਐਂਸੀ ਲਿਆਉਣ ਲਈ, ਕ੍ਰੌਪ ਡਿਵਰਸਿਫਿਕੇਸ਼ਨ ਕਰਨ ਲਈ ਐਮ ਐਸ ਪੀ ਦੀ ਜਿਹੜੀ ਸਾਡੀ ਮੰਗ ਇਲਾਕੇ ਦੀ ਹੈਗੀ ਆ ਪੰਜਾਬ ਦੇ ਵਿੱਚ, ਉਹਦੇ ਬਾਰੇ ਕੋਈ ਡਿਸੀਜਨ ਨਹੀਂ।
ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ ਵੀ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਵਿਖੇ ਪ੍ਰੈਸ ਕਾਨਫਰੰਸ ਕੀਤੀ ਅਤੇ ਰਾਣਾ ਇਦਰਪ੍ਰਤਾਪ ਸਿੰਘ ਦੇ ਆਰੋਪਾਂ ਦਾ ਜਵਾਬ ਦਿੱਤਾ। ਉਹਨਾਂ ਕਿਹਾ ਹੈ ਕਿ ਇਹਨਾਂ ਆਰੋਪਾਂ ਤੋਂ ਬਾਅਦ ਮੇਰਾ ਫਰਜ਼ ਬਣਦਾ ਸੀ ਕਿ ਜਾਂ ਤਾਂ ਮੈਂ ਚੁੱਪ ਕਰ ਜਾਂ ਜਾਂ ਫਿਰ ਮੈਂ ਸਪਸ਼ਟ ਕਰ ਦਿਆਂ। ਨਾਲ ਹੀ ਉਹਨਾਂ ਕਿਹਾ ਕਿ ਇਸ ਤੋਂ ਬਾਅਦ ਮੈਂ ਕਦੇ ਵੀ ਆਪਣੀ ਇਮਾਨਦਾਰੀ ਦਾ ਸਬੂਤ ਨਹੀਂ ਦੇਣਾ, ਨਾ ਹੀ ਮੈਂ ਕੁਝ ਸਪਸ਼ਟ ਕਰਨਾ ਹੈ, ਕਿਉਂਕਿ ਬਹੁਤ ਲੋਕ ਬਕਵਾਸ ਕਰਦੇ ਨੇ ਤੇ ਉਹ ਕਰਦੇ ਹੀ ਰਹਿਣਗੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਕਿਹਾ ਕਿ ਮੈਂ ਇਮਾਨਦਾਰੀ ਨਾਲ ਕਹਿ ਰਿਹਾ ਕਿ ਮੇਰੀ ਕਰਪਸ਼ਨ ਦਾ ਸਬੂਤ ਕਦੇ ਜ਼ਿੰਦਗੀ ਦੇ ਵਿੱਚ ਨਹੀਂ ਮਿਲ ਸਕਦਾ ਤੇ ਕੋਈ ਨਹੀਂ ਕਹਿ ਸਕਦਾ ਕਿ ਮੈਂ ਇੱਕ ਵੀ ਪੈਸਾ ਖਾਧਾ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਰਾਣਾ ਇਦਰਪ੍ਰਤਾਪ ਸਿੰਘ ਦੇ ਉੱਤੇ ਵੀ ਕਈ ਤਰ੍ਹਾਂ ਦੇ ਆਰੋਪ ਲਗਾਏ ਗਏ ਨੇ। ਕੀ ਕੁਝ ਕਿਹਾ ਗਿਆ ਉਹਨਾਂ ਦੇ ਵੱਲੋਂ, ਆਓ ਸੁਣਦੇ ਹਾਂ।
ਐਮ ਐਲ ਏ ਸਾਹਿਬ ਸਰਦਾਰ ਰਾਣਾ ਸਾਹਿਬ ਇੰਦਰ ਪ੍ਰਤਾਪ ਜੀ, ਉਹਨਾਂ ਨੇ ਵਿੱਚ ਇੱਕ ਆਪਣੀ ਪ੍ਰੈਸ ਕਾਨਫਰੰਸ ਕਰਦਿਆਂ ਇੱਕ ਗੱਲ ਕਹੀ ਵੀ ਪਿਛਲਾ ਤੇ ਕਰਪਸ਼ਨ ਕਰਦਾ ਸੀ ਤੇ ਅਗਲਾ ਉਹਦਾ ਵੀ ਪਿਓ ਹੈ, ਬੀਡੀਓ ਕੋਲੋਂ ਇੱਕ ਲੱਖ ਰੁਪਈਆ ਜਿਹੜਾ ਉਦਾਂ ਹੀ ਫੜ ਲੈਂਦਾ। ਮੇਰੀ ਹੁਣ ਡਿਊਟੀ ਬਣਦੀ ਸੀ ਕਿ ਜਾਂ ਤੇ ਮੈਂ ਚੁੱਪ ਕਰ ਜਾਂ ਤੇ ਜਾਂ ਫਿਰ ਮੈਂ ਸਪਸ਼ਟ ਕਰ ਦਿਆਂ, ਪਰ ਇਸ ਤੋਂ ਬਾਅਦ ਮੈਂ ਕਦੇ ਆਪਣੀ ਇਮਾਨਦਾਰੀ ਦਾ ਸਬੂਤ ਨਹੀਂ ਦੇਣਾ, ਨਾ ਮੈਂ ਕੋਈ ਸਪਸ਼ਟ ਕਰਨਾ, ਮੈਨੂੰ ਲੋੜ ਨਹੀਂ। ਬਹੁਤ ਲੋਕ ਬਕਵਾਸ ਕਰਦੇ ਆ, ਉਹ ਕਰਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹਦੇ ਵਿੱਚ ਹੁਣ ਇਹ ਹੈ, ਆਪਣੇ ਆਪ ਨੂੰ ਕਲੀਅਰ ਕਰਨ ਲਈ ਜਾਂ ਤੇ ਮੈਂ ਇਹ ਕਹਿ ਦਿਆਂ, ਇੰਨਾ ਕੁ ਜਵਾਬ ਦੇ ਦਿਆਂ ਵੀ ਮੈਂ ਕਰਪਟ ਨਹੀਂ ਆ, ਮੈਂ ਕਦੇ ਪੈਸਾ ਨਹੀਂ ਲਿਆ। ਇਹਦੇ ਵਿੱਚ ਅੱਧ ਪਚੱਧ ਜਿਹੜੇ ਨੇ ਉਹ ਸੋਚਣਗੇ ਵੀ ਬੜਾ ਢਿੱਲਾ ਜਿਹਾ ਜਵਾਬ ਹੈ, ਕਈ ਕਹਿਣਗੇ ਹੋ ਸਕਦਾ ਕਰਦਾ ਕਰਪਸ਼ਨ ਕਰਦਾ। ਜਾਂ ਫਿਰ ਮੈਂ ਇਹ ਕਹਾਂ ਭਾਈ ਸਬੂਤ ਲਿਆ।
ਸਬੂਤ ਅਗਰ ਇਮਾਨਦਾਰੀ ਨਾਲ ਤੇ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦਾ ਮੇਰੀ ਕਰਪਸ਼ਨ ਦਾ, ਕੋਈ ਕਹਿ ਨਹੀਂ ਸਕਦਾ ਕਿ ਇੱਕ ਪੈਸਾ ਵੀ ਮੈਂ ਖਾਧਾ। ਪਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇੱਕ ਡੀਐਸਪੀ ਨੂੰ ਇੱਕ ਲੇਡੀ ਨੂੰ ਖੜਿਆਂ ਕਰਕੇ ਉਹਦੇ ਕੋਲ ਰੇਪ ਦਾ ਇਲਜ਼ਾਮ ਇੱਕ ਡੀਐਸਪੀ, ਕਿਉਂਕਿ ਉਹ ਡੀਐਸਪੀ ਦੀ ਮੰਨਦਾ ਨਹੀਂ ਸੀਗਾ, ਰੇਪ ਦਾ ਪਰਚਾ ਹੋਇਆ ਔਰ ਉਹ ਬੰਦਾ ਕੋਰਟ ਨੇ ਬਰੀ ਕਰ ਦਿੱਤਾ, ਉਹਦੀ ਜ਼ਿੰਦਗੀ ਰੋਲ ਦਿੱਤੀ। ਸੋ ਇਹ ਝੂਠੀਆਂ ਐਵੀਡੈਂਸ ਪੈਦਾ ਕਰ ਸਕਦਾ ਹੈ, ਤਾਕਤ ਹੈ, ਪੈਸਾ ਹੈ। ਪਰ ਮੈਂ ਹੁਣ ਇਸ ਤੋਂ ਉੱਤੇ ਇੱਕ ਗੱਲ ਹੁਣ ਕਹਿਣਾ, ਜੇ ਇਹਦੇ 'ਚ ਇੰਨੀ ਵੀ ਗੈਰਤ ਹੈਗੀ ਹੈ, ਇੰਨੀ ਕੁ ਗੈਰਤ, ਮੈਂ ਗਿਆਰਾਂ ਤਰੀਕ ਨੂੰ ਸਵੇਰੇ ਨੌ ਵਜੇ ਬੇਰ ਸਾਹਿਬ ਜਾਊਂਗਾ, ਉੱਥੇ ਟਾਈਮ ਦੇ ਦਿੰਨਾ, ਮੇਰੀ ਪ੍ਰੈਸ ਕਾਨਫਰੰਸ ਸੁਣ ਲਵੇ, ਜੇ ਟਾਈਮ ਚੇਂਜ ਕਰਨਾ ਟਾਈਮ ਚੇਂਜ ਕਰ ਲਵੇ, ਦਿਨ ਚੇਂਜ ਕਰ ਲਵੇ, ਪਰ ਮੈਂ ਗਿਆਰਾਂ ਤਰੀਕ ਦਾ ਉਹਨੂੰ ਟਾਈਮ ਦੇਣਾ, ਨਹਾ ਧੋ ਕੇ ਆ ਜਾ। ਪਰਮਾਤਮਾ ਦੀ ਕਚਹਿਰੀ 'ਚ ਜੇ ਕੋਈ ਝੂਠ ਬੋਲੂਗਾ, ਪਿੱਛੇ ਵੀ ਸਜ਼ਾ ਮਿਲੀਆਂ ਲੋਕਾਂ ਨੂੰ ਔਰ ਮਿਲੂਗੀ। ਜੇ ਦਸ ਰੁਪਈਏ ਛੱਡੋ, ਇੱਕ ਪੈਸੇ ਦੀ ਕਰਪਸ਼ਨ ਮੈਂ ਕੀਤੀ ਹੋਵੇ, ਮੈਂ ਸਹੁੰ ਖਾਊਂਗਾ ਔਰ ਇਹ ਵੀ ਸਹੁੰ ਖਾਵੇ, ਆ ਜਾਵੇ ਜੇ ਹੁਣ ਇਹ 'ਚ ਗੈਰਤ ਹੈ ਤੇ। ਸੋ ਮੈਂ ਇਹ ਕਹੂੰਗਾ ਵੀ ਇੱਕ ਪੈਸਾ ਵੀ ਜੇ ਮੈਂ ਕਰਪਸ਼ਨ ਕੀਤੀ ਹੈ ਤੇ ਮੈਂ ਅਰਦਾਸ ਕਰੂੰਗਾ ਕਿ ਪਰਮਾਤਮਾ ਜੀ ਤੂੰ ਦੇਖ ਲਵੀਂ, ਮੈਂ ਕਰਪਸ਼ਨ ਨਹੀਂ ਕੀਤੀ, ਮੈਂ ਨਹੀਂ ਕਰਦਾ ਕਰਪਸ਼ਨ। ਇਹੋ ਜਿਹੀਆਂ ਜਿਹੜੀਆਂ ਖੇਵਾਂ ਖਾਣ ਦੀ ਇਹਨਾਂ ਨੂੰ ਆਦਤ ਹੈ। ਸੋ ਇਹ ਤੇ ਮੇਰੀ ਇਹ ਕਰਪਸ਼ਨ ਦਾ ਜਿਹੜਾ ਜਵਾਬ ਹੈ। ਦੇਖੋ, ਅੱਜ ਕਿਸੇ ਬੰਦੇ ਨੂੰ ਪੁੱਛੋ ਵੀ ਯਾਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਕਲੀਫ ਕਾਹਦੀ ਹੈ ਤੁਹਾਨੂੰ? ਦੋ ਗੱਲਾਂ ਨੇ, ਤਿੰਨ ਗੱਲਾਂ ਬਲਕਿ। ਨੰਬਰ ਇੱਕ, ਕਹਿੰਦੇ ਨਸ਼ਿਆਂ ਤੋਂ ਬਹੁਤ ਤੰਗ ਹਾਂ ਅਸੀਂ। ਨੰਬਰ ਦੋ ਦੇ ਉੱਤੇ ਕਹਿੰਦੇ ਕਰਪਸ਼ਨ ਬਹੁਤ ਹੈ। ਨੰਬਰ ਤਿੰਨ ਦੇ ਉੱਤੇ ਲੁੱਟਾਂ ਖੋਹਾਂ ਬਹੁਤ ਨੇ। ਮੈਂ ਤਿੰਨਾਂ ਦਾ ਹੀ ਜਵਾਬ ਦੇਣਾ। ਦੋ ਚੀਜ਼ਾਂ, ਕਰਪਸ਼ਨ ਤੇ ਨਸ਼ੇ, ਜਦੋਂ ਮੁੱਢ ਡੈਮੋਕ੍ਰੇਸੀ ਦਾ ਇਲੈਕਸ਼ਨ ਹੁੰਦੀ ਹੈ ਤੇ ਐਸ ਹਲਕੇ ਦੇ ਵਿੱਚ ਪੈਸੇ ਦੇ ਕੇ ਵੋਟਾਂ ਲਈਆਂ, ਪੰਦਰਾਂ ਪੰਦਰਾਂ ਸੌ ਰੁਪਇਆ ਸਾਰਿਆਂ ਨੂੰ ਪਤਾ ਹੈ, ਇਹ ਵੀ ਸਹੁੰ ਖਾ ਜਾ ਵੀ ਮੈਂ ਨਹੀਂ ਦਿੱਤੇ। ਨਸ਼ੇ ਹਰ ਤਰ੍ਹਾਂ ਦੇ, ਸ਼ਰਾਬ ਤੇ ਚਲੋ ਆਪਣੀਆਂ ਫੈਕਟਰੀਆਂ ਨੇ, ਚਿੱਟਾ, ਗੋਲੀਆਂ, ਆਪਣਾ ਪੋਸਤ ਪੋਸਤ ਆ ਭੁੱਕੀ ਜਿਹੜੀ ਹੈ, ਅਫੀਮ, ਹਰ ਤਰ੍ਹਾਂ ਦਾ ਨਸ਼ਾ ਵੰਡਿਆ ਗਿਆ। ਤੇ ਜਦੋਂ ਪੰਦਰਾਂ ਸੌ ਰੁਪਈਏ ਵੰਡੇ ਉਦੋਂ ਕਰਪਸ਼ਨ ਦੀ ਜੜ ਬੰਨ੍ਹ ਦਿੱਤੀ, ਤੇ ਜਦੋਂ ਨਸ਼ੇ ਵੰਡੇ ਨਸ਼ਿਆਂ ਦੀ ਜੜ ਬੰਨ੍ਹੀ। ਤੇ ਫਿਰ ਕੌਣ ਬੰਦਾ ਜ਼ਿੰਮੇਵਾਰ ਆ ਅੱਜ ਪੰਜਾਬ ਨੂੰ ਬਰਬਾਦ ਕਰਨ ਵਾਲਾ? ਔਰ ਨਸ਼ੇ ਵਾਲੇ ਜਿਹੜੇ ਆ ਉਹ ਲੁੱਟਾਂ ਖੋਹਾਂ ਕਰਦੇ ਆ। ਤਿੰਨ ਚੀਜ਼ਾਂ ਨੂੰ ਪੀੜਤ ਹੈ, ਇਹਨਾਂ ਨੂੰ ਕਹੋ ਕੌਣ ਜ਼ਿੰਮੇਵਾਰ ਆ ਤਿੰਨਾਂ ਚੀਜ਼ਾਂ ਵਾਸਤੇ?
ਜਿਹੜੇ ਨਸ਼ੇ ਵੰਡਦੇ ਆ, ਪੈਸੇ ਦੀ ਵੋਟ, ਪੈਸੇ ਦੇ ਕੇ ਵੋਟਾਂ ਖਰੀਦਦੇ ਆ, ਉਹ ਬੰਦੇ ਜ਼ਿੰਮੇਵਾਰ ਨੇ। ਦੂਸਰੀ ਗੱਲ, ਇਹਨੂੰ ਚੈਲੰਜ ਕੀਤਾ ਸੀ ਵਾਲੀਏ ਨੇ, ਐਚ ਐਸ ਵਾਲੀਆ ਜਿਹੜਾ ਹਲਕਾ ਇੰਚਾਰਜ ਹੈ ਕਪੂਰਥਲੇ ਦਾ, ਵੀ ਤੂੰ ਸਹੁੰ ਖਾ ਕੇ ਪੈਸਾ ਨਾ ਵੰਡੀ, ਸ਼ਰਾਬ ਨਾ ਵੰਡੀ, ਨਸ਼ੇ ਨਾ ਵੰਡੀ ਤੇ ਮੇਰੇ ਨਾਲ ਇਲੈਕਸ਼ਨ ਲੜ ਲਵੀਂ, ਜੇ ਮੈਂ ਹਾਰ ਜਾਨਾ ਤੇ ਸਾਰੀ ਜ਼ਿੰਦਗੀ ਤੇਰੀ ਚਾਕਰੀ ਕਰੂੰਗਾ। ਉਹਦਾ ਚੈਲੰਜ ਕਿਉਂ ਨਹੀਂ ਕਬੂਲ ਕੀਤਾ ਜੀ ਇਹਨੇ? ਚੈਲੰਜ ਕਬੂਲ ਕਰ ਲਿਆ। ਅਜੇ ਕਿ ਅਕਾਲੀ ਦਲ ਦਾ ਗ੍ਰਾਫ ਜਿਹੜਾ ਬਹੁਤ ਜ਼ਿਆਦਾ ਡਾਊਨ ਵਧਾ ਦੇਗਾ, ਸ਼ਾਇਦ ਤੂੰ ਹੋਰ ਜਿੱਤ ਜਾਏਗਾ, ਤੇ ਪਰ ਆ ਜਾਵੇ ਜਦੋਂ ਦੇਖਣਾ, ਇਹ ਦੇਖ ਲਵੇ। ਇਹਨੇ ਬੀਜ ਬੋ ਦਿੱਤੇ ਇਹੋ ਜਿਹੇ ਬੰਦਿਆਂ ਨੇ। ਜ਼ਿੰਦਗੀ 'ਚ ਅੱਗੋਂ ਤੁਸੀਂ ਆਪਣਾ ਲੀਡਰ ਕਦੇ ਇਮਾਨਦਾਰ ਨਹੀਂ ਚੁਣ ਸਕਦੇ। ਤੁਸੀਂ ਕਰਪਟ ਲੀਡਰ, ਨਸ਼ੇ ਵੰਡਣ ਵਾਲੇ ਲੀਡਰ ਚੁਣੋਗੇ, ਇਲੈਕਸ਼ਨ ਉਹਨਾਂ ਦੀ ਰਹਿ ਜਾਣੀ ਹੈ, ਇਮਾਨਦਾਰਾਂ ਦੀ ਇਲੈਕਸ਼ਨ ਨਹੀਂ ਰਹਿਣੀ। ਇਹ ਬੀਜ ਬੋ ਦਿੱਤੇ ਹੈ ਇਸ ਬੰਦੇ ਨੇ। ਬਾਕੀ ਮੈਂ ਪੈਸੇ 'ਚ ਕਦੇ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ। ਕਰਪਸ਼ਨ ਦਾ ਮੈਂ ਜਵਾਬ ਦਿੱਤਾ, ਪਰ ਮੈਂ ਹੰਕਾਰ ਨਹੀਂ ਹੈ ਮੈਨੂੰ। ਮੈਂ ਦਾਅਵੇ ਨਾਲ ਕਹਿਣਾ ਵੀ ਮੇਰੀ ਜੁੱਤੀ ਵਰਗਾ ਵੀ ਨਹੀਂ ਹੈ। ਪੈਸਾ ਉਹਦੇ ਕੋਲ ਹੋਊਗਾ। ਮੈਂ ਉਂਗਲਾਂ ਤੇ ਗਿਣ ਲਿਆ ਜੇ, ਲਿਸਟ ਲੈ ਲਿਆ ਜੇ, ਕਿੰਨੇ ਸਪੋਰਟਸਮੈਨ ਤਿਆਰ ਕੀਤੇ ਆ, ਕਿੰਨੇ ਮੈਂ ਪਲੇਅਰ, ਕਿੰਨਿਆਂ ਦੀਆਂ ਜ਼ਿੰਦਗੀਆਂ ਸਵਾਰੀਆਂ, ਕਿੰਨਿਆਂ ਨੂੰ ਖੇਡਾਂ ਵਾਲੇ ਪਾਸੇ ਲਾਇਆ, ਕਿੰਨਿਆਂ ਨੂੰ ਪੜ੍ਹਾਈ ਵਾਲੇ ਪਾਸੇ ਲਾਇਆ। ਇਹਨੇ ਬੱਚੇ ਮਾਰੇ ਲੋਕਾਂ ਦੇ, ਨਸ਼ਿਆਂ 'ਚ ਪਾ ਕੇ ਅੱਡੇ ਬਣਾਤੇ। ਸੋ ਫਰਕ ਹੈ, ਬਹੁਤ ਫਰਕ ਹੈ। ਪੈਸੇ ਪੈਸੇ ਕੋਈ ਇਹ ਨਹੀਂ ਹੈ ਕੋਈ ਪੈਸੇ ਹੈ ਤੇ ਕੋਈ ਵੱਡਾ ਹੋ ਜਾਂਦਾ। ਸਾਨੂੰ ਅੱਜ ਵੀ ਬੰਬੇ ਤੱਕ, ਕੱਲ੍ਹ ਹੀ ਆ ਪਰਸੋਂ ਮੈਂ ਉੱਥੋਂ ਹੀ ਆਇਆ, ਪਰਸੋਂ ਉੱਥੇ ਸੀਗੀ ਆਪਣਾ ਫੰਕਸ਼ਨ ਸੀ, ਇੰਡੀਆ ਚੋਂ ਪੰਜ ਬੰਦੇ ਸਿਲੈਕਟ ਕੀਤੇ ਤੇ ਮੈਨੂੰ ਉੱਥੇ ਸਨਮਾਨਿਤ ਕੀਤਾ ਗਿਆ। ਮੈਂ ਹੰਕਾਰ ਨਹੀਂ ਹੈ, ਮੈਂ ਪਰਮਾਤਮਾ ਕੋਲੋਂ ਡਰ ਕੇ ਕਹਿੰਦਾ। ਦੂਜੀ ਗੱਲ ਇਹ ਹੈ ਕਿ ਇਹ ਬੰਦਾ ਕਹਿੰਦਾ ਹੈ ਜੀ, ਕੱਲ੍ਹ ਕਹਿ ਰਿਹਾ ਸੀ ਪਤਾ ਨਹੀਂ ਪੰਦਰਾਂ ਕਰੋੜ ਰੁਪਏ ਦਾ ਉਹ ਸੀਵਰੇਜ ਪਾਤਾ, ਫਲਾਣ ਕਰ ਦਿੱਤਾ।
ਸਾਲ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਹੋਈਆਂ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ, ਪਰ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਰਾਣਾ ਇੰਦਰਪ੍ਰਤਾਪ ਸਿੰਘ ਜਿੱਤ ਗਏ ਤੇ ਹੁਣ ਤਿੰਨ ਸਾਲ ਬੀਤ ਚੁੱਕੇ ਨੇ। ਪਿਛਲੀ ਸਰਕਾਰ ਸਮੇਂ ਸੱਜਣ ਸਿੰਘ ਚੀਮਾ ਵੀ ਭ੍ਰਿਸ਼ਟਾਚਾਰ ਦਾ ਆਰੋਪ ਲਗਾਉਂਦੇ ਸਨ ਤੇ ਰਾਣਾ ਇੰਦਰਪ੍ਰਤਾਪ ਵੀ ਤਹਿਸੀਲ ਦੇ ਵਿੱਚ ਚੱਲਦੀ ਰਿਸ਼ਵਤ ਤੇ ਨੱਥ ਪਾਉਣ ਦੀ ਗੱਲ ਕਹਿੰਦੇ ਸਨ। ਪਰ ਸਵਾਲ ਤਾਂ ਇਹ ਹੈ ਕਿ ਇਹਨਾਂ ਤਿੰਨ ਸਾਲਾਂ ਦੇ ਵਿੱਚ ਭ੍ਰਿਸ਼ਟਾਚਾਰ ਹੋਈ ਨਹੀਂ ਜਾਂ ਫਿਰ ਇਹਨਾਂ ਤਿੰਨ ਸਾਲਾਂ ਦੇ ਵਿੱਚ ਕਿਸੇ ਕੋਲੋਂ ਰਿਸ਼ਵਤ ਨਹੀਂ ਲਈ ਗਈ। ਹੁਣ ਹੀ ਕਿਉਂ ਇਹਨਾਂ ਲੀਡਰਾਂ ਨੂੰ ਇਹ ਗੱਲਾਂ ਯਾਦ ਆਈਆਂ ਨੇ? ਤਿੰਨ ਸਾਲਾਂ ਤੋਂ ਇਹ ਕਿੱਥੇ ਸੀ? ਸਵਾਲ ਤਾਂ ਬਿਲਕੁਲ ਬਣਦਾ ਹੈ। News desk report, live Punjabi T V.
ਤੁਸੀਂ ਦੇਖ ਰਹੇ ਹੋ Live Punjabi TV.